ਕਾਲੀ ਹਲਦੀ ਇੱਕ ਮੈਡੀਕੇਟਡ ਹਲਦੀ ਹੈਗੀ ਆ। ਇਹਦੀ ਪੈਦਾਵਾਰ ਦੂਸਰੀ ਹਲਦੀ ਵਾਂਗ ਹੀ ਹੁੰਦੀ ਆ। ਉਹ ਸਮੇਂ ਦੀ ਬਿਜਾਈ ਦਾ ਸਮਾਂ, ਉਹ ਇਹਦੀ ਪੁਟਾਈ ਦਾ ਸਮਾਂ ਵਾ, ਉਸ ਤਰ੍ਹਾਂ ਹੀ ਪ੍ਰੋਸੈਸਿੰਗ ਦੇ ਤਰੀਕੇ ਹੈਗੇ ਆ, ਲੇਕਿਨ ਕਿ ਇਹਦੀ ਜਿਹੜੀ ਆ ਇਹਦੀ ਦਿੱਖ ਵੱਖਰੀ ਦੂਸਰੀ ਨਾਲੋਂ। ਇਹਦੇ ਜਿਹੜੇ ਪੱਤਿਆਂ 'ਚ ਜਾਮਣ ਧਾਰੀਆਂ ਹੁੰਦੀਆਂ ਵਾ ਤੇ ਗੱਠੀ ਦਾ ਰੰਗ ਜਾਮਣ ਹੁੰਦਾ ਇਹਦਾ। ਇਹਦੇ 'ਚ ਮੈਡੀਕਲ ਗੁਣ ਬਹੁਤ ਜ਼ਿਆਦਾ ਹੈਗੇ ਆ ਜੀ। ਇਹ ਕੋਈ ਵੀ ਇਨਫੈਕਸ਼ਨ ਹੈਗੀ ਸਰੀਰ ਦੀ ਆ, ਜਿੱਦਾਂ ਗੁਰਦੇ ਦੀ ਹੋ ਗਈ, ਲੀਵਰ ਦੀ ਇਨਫੈਕਸ਼ਨ ਆ, ਪੇਟ ਦੀ ਇਨਫੈਕਸ਼ਨ ਵਾ, ਜਾਂ ਕੋਈ ਦਰਦ ਕਿਸੇ ਤਰ੍ਹਾਂ ਦੇ ਵੀ ਆ, ਸਰੀਰ ਦੇ ਅੰਦਰ ਦੇ ਆ ਜਾਂ ਬਾਹਰ ਦੇ ਦਰਦ ਹੈਗੇ, ਸੋਜ ਸਰੀਰ ਦੇ ਅੰਦਰ ਦੀ ਬਾਹਰ ਦੀ, ਉਹਦੇ ਵਾਸਤੇ ਆ। ਤੇ ਸਭ ਤੋਂ ਵੱਡੀ ਗੱਲ ਇਹ ਕਿ ਸ਼ੂਗਰ ਵਾਸਤੇ ਬਹੁਤ ਬੈਨੀਫਿਟ।
ਮੈਡੀਸਨਲ ਪਲਾਂਟਸ ਦੀ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਜਿਹੜੀ ਬਹੁਤ ਮਹੱਤਤਾ ਹੈ। ਕੁਝ ਸਾਲ ਪੁਰਾਣੀ, ਕੁਝ ਸਦੀ ਪੁਰਾਣੀ ਗੱਲ ਕਰੀਏ, ਕੁਝ ਦਹਾਕੇ ਪੁਰਾਣੀ ਗੱਲ ਕਰੀਏ ਤੇ ਬਹੁਤ ਸਾਰੇ ਕਿਸਾਨ ਵੀਰ ਜਿਹੜੇ ਉਹ ਜੜੀਆਂ ਬੂਟੀਆਂ ਦੀ ਕਾਸ਼ਤ ਕਰਦੇ ਸੀ, ਉਹਨਾਂ ਦੀ ਵਰਤੋਂ ਕਰਕੇ ਤੇ ਜੇਕਰ ਸਰੀਰ ਨੂੰ ਕੋਈ ਸਮੱਸਿਆ ਆਉਂਦੀ ਸੀ ਤੇ ਦਵਾਈ ਦੀ ਬਜਾਏ ਉਹਨਾਂ ਨੂੰ ਵਰਤਦੇ ਸੀ। ਤੇ ਅੱਜ ਸਾਡੇ ਨਾਲ ਇੱਕ ਅਜਿਹੇ ਕਿਸਾਨ ਮੌਜੂਦ ਨੇ ਜਿਹੜੇ ਕਾਲੀ ਹਲਦੀ ਦੀ ਜਿਹੜੀ ਕਾਸ਼ਤ ਕਰਦੇ ਨੇ। ਕਾਲੀ ਹਲਦੀ ਦੇ ਗੁਣਾਂ ਨੂੰ ਇਹਨਾਂ ਨੇ ਪਹਿਚਾਨਿਆ ਹੈ, ਉਹਦੀ ਕਾਸ਼ਤ ਕਰਨ ਦੇ ਤਰੀਕੇ ਸਿੱਖੇ ਨੇ ਔਰ ਉਹਨਾਂ ਨੂੰ ਆਪਣੇ ਖੇਤਾਂ ਵਿੱਚ ਲਾਗੂ ਕੀਤਾ ਹੈ। ਕਿਸਾਨ ਵੀਰ ਨਾਲ ਗੱਲ ਕਰਦੇ ਹਾਂ ਔਰ ਜਾਣਦੇ ਹਾਂ ਕਿ ਕਾਲੀ ਹਲਦੀ ਹੈ ਕੀ, ਇਹਦੇ ਬੈਨੀਫਿਟ ਕੀ ਨੇ ਔਰ ਇਸ ਦੀ ਕਾਸ਼ਤ ਕਿਵੇਂ ਕਰ ਸਕਦੇ ਹਾਂ। ਹਾਂਜੀ, ਸਵਾਗਤ ਹੈ ਜੀ ਭਾਈ ਸਾਹਿਬ, ਆਪਣਾ ਨਾਮ ਦੱਸੋ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਦਿਆਲ ਸਿੰਘ, ਪਿੰਡ ਸੱਲੋਪੁਰ, ਬਲਾਕ ਕਾਹਨੂੰਵਾਨ, ਡਿਸਟ੍ਰਿਕਟ ਗੁਰਦਾਸਪੁਰ।
ਭਾਜੀ, ਕਾਲੀ ਹਲਦੀ ਜਿਹੜੀ ਹੈ ਇਹ ਕੀ ਚੀਜ਼ ਹੈ, ਕਿਸ ਤਰ੍ਹਾਂ ਇਹਦੀ ਪੈਦਾਵਾਰ ਹੁੰਦੀ ਹੈ ਔਰ ਤੁਸੀਂ ਕਿੰਨੇ ਏਰੀਏ 'ਚ ਕਰ ਰਹੇ ਹੋ ਜੀ?
ਇਹ ਕਾਲੀ ਹਲਦੀ ਇੱਕ ਮੈਡੀਕੇਟਡ ਹਲਦੀ ਹੈਗੀ ਆ। ਇਹਦੀ ਪੈਦਾਵਾਰ ਦੂਸਰੀ ਹਲਦੀ ਵਾਂਗ ਹੀ ਹੁੰਦੀ ਆ। ਉਹ ਸਮੇਂ ਦੀ ਬਿਜਾਈ ਦਾ ਸਮਾਂ, ਉਹ ਇਹਦੀ ਪੁਟਾਈ ਦਾ ਸਮਾਂ ਵਾ, ਉਸ ਤਰ੍ਹਾਂ ਹੀ ਪ੍ਰੋਸੈਸਿੰਗ ਦੇ ਤਰੀਕੇ ਹੈਗੇ ਆ, ਲੇਕਿਨ ਕਿ ਇਹਦੀ ਜਿਹੜੀ ਆ ਇਹਦੀ ਦਿੱਖ ਵੱਖਰੀ ਦੂਸਰੀ ਨਾਲੋਂ। ਇਹਦੇ ਜਿਹੜੇ ਪੱਤਿਆਂ 'ਚ ਜਾਮਣ ਧਾਰੀਆਂ ਹੁੰਦੀਆਂ ਵਾ ਤੇ ਗੱਠੀ ਦਾ ਰੰਗ ਜਾਮਣ ਹੁੰਦਾ ਇਹਦਾ। ਇਹਦੇ 'ਚ ਮੈਡੀਕਲ ਗੁਣ ਬਹੁਤ ਜ਼ਿਆਦਾ ਹੈਗੇ ਆ ਜੀ ਤੇ ਇਹ ਵਧੀਆ ਤਰੀਕੇ ਨਾਲ ਹੋ ਜਾਂਦੀ।
ਭਾਈ ਸਾਹਿਬ, ਤੁਹਾਡੇ ਕੋਲ ਹੈਗੇ ਆ, ਆਪਣੇ ਕੈਮਰਾਮੈਨ ਸਾਥੀ ਨੂੰ ਕਹੂੰਗਾ ਥੋੜ੍ਹਾ ਜਿਹਾ ਇਹਦੇ ਤੇ ਸ਼ਾਰਟਸ ਮਾਰ ਕੇ ਦਿਖਾਉਣ। ਇਹ ਕਾਲੀ ਹਲਦੀ ਹੈ ਜੀ?
ਇਹ ਕਾਲੀ ਹਲਦੀ ਹੈ, ਕਾਲੀ ਹਲਦੀ ਦੀਆਂ ਗੱਠੀਆਂ ਵਾ, ਇਹ ਕਾਲੀ ਹਲਦੀ ਦਾ ਪਾਊਡਰ ਵਾ।
ਤੁਸੀਂ ਕਿਹਾ ਕਿ ਦੋਨੋਂ ਆਲਮੋਸਟ ਸੇਮ ਹੀ ਹੁੰਦੀਆਂ ਨੇ, ਫਿਰ ਆਮ ਤੌਰ ਤੇ ਜਿਹੜੇ ਵੀ ਕਿਸਾਨ ਹੋਰ ਹਲਦੀ ਦੀ ਕਾਸ਼ਤ ਕਰਦੇ ਨੇ ਉਹ ਦੂਸਰੀ ਹਲਦੀ ਜਿਹੜੀ ਹੈ ਰਵਾਇਤੀ ਉਹਦੀ ਹੀ ਕਾਸ਼ਤ ਕਰਦੇ ਆ, ਫਿਰ ਇਹਦੀ ਕਿਉਂ ਨਹੀਂ ਕਰਦੇ?
ਇਸ ਤਰ੍ਹਾਂ ਕਿ ਜਿਹੜੀ ਕਾਲੀ ਹਲਦੀ ਹੈਗੀ, ਇਹਦੀ ਮੈਡੀਕਲ ਗੁਣਾਂ ਕਰਕੇ ਤੇ ਇਹਦੀ ਤੁਸੀਂ ਸਮੱਸਿਆ ਥੋੜ੍ਹੀ ਹੁੰਦੀ ਆ, ਜਦੋਂ ਜਿਹੜੀ ਆਮ ਹੈਗੀ ਆ ਪੀਲੀ ਹਲਦੀ ਜਿਹੜੀ ਘਰ ਦੇ ਕਾਸ਼ਤ ਦੀ ਹੁੰਦੀ ਆ, ਉਹ ਹਲਦੀ ਤਕਰੀਬਨ ਪੈਦਾਵਾਰ 130 ਕੁਆਂਟਲ ਤੱਕ ਹੋ ਜਾਂਦੀ ਆ ਏਕੜ ਦੀ। ਜਿਹੜੀ ਇਹ ਹਲਦੀ ਇਹਦੀ ਇਕੱਲੀ 40 ਕੁਆਂਟਲ ਹੁੰਦੀ ਆ ਜੀ। 40 ਕੁਆਂਟਲ ਵਿੱਚੋਂ ਵੀ 10-15 ਕੁਆਂਟਲ 'ਚ ਵੇਸਟ ਨਿਕਲ ਜਾਂਦੀ, ਜਿਹੜੀ ਖੇਤ ਵਿੱਚ ਛੱਡ ਕੇ ਆਉਣੀ ਪੈਂਦੀ ਆ।
ਠੀਕ ਹੈ।
ਆ ਜਾ ਕੇ ਸਾਨੂੰ ਜਿਹੜੀ 20 ਕੁਆਂਟਲ ਏਕੜ ਦੇ ਵਿੱਚੋਂ 20 ਕੁਆਂਟਲ ਮਿਲਦੀ ਹੈ ਤੇ 20 ਕੁਆਂਟਲ ਦੇ ਵਿੱਚੋਂ ਵੀ ਇਹਦਾ ਪਾਊਡਰ ਜਿਹੜਾ ਕੁਆਂਟਲ ਪਿੱਛੇ 17 ਕਿਲੋ ਪਾਊਡਰ ਇਹਦਾ ਮਿਲਦਾ ਸਾਨੂੰ।
ਲੇਕਿਨ ਜੇ ਦੂਜੇ ਪਾਸੇ ਦੇਖੀਏ ਇਹਦੇ ਰੇਟਾਂ ਦੇ ਵਿੱਚ, ਤੇ ਰੇਟ ਇਹਦੇ ਜਿਹੜੇ ਆ ਦੂਸਰੀਆਂ ਬਹੁਤ ਜ਼ਮੀਨ ਅਸਮਾਨ ਦਾ ਫਰਕ ਆ। ਜਿਹੜੀ ਦੂਸਰੀ ਹਲਦੀ, ਉਹਦਾ ਜਿਹੜਾ ਸੀਡ ਤਕਰੀਬਨ 40-50 ਰੁਪਏ ਕਿਲੋ ਮਿਲ ਜਾਂਦਾ ਵਾ। ਜਿਹੜੀ ਇਹ ਹਲਦੀ ਆ, ਇਹਦਾ ਸੀਡ ਜਿਹੜਾ ਤਕਰੀਬਨ 500 ਰੁਪਏ ਕਿਲੋ, 400-500 ਰੁਪਏ ਕਿਲੋ ਦਾ ਸੀਡ ਹੁੰਦਾ ਜੀ। ਤੇ ਜਿਹੜੇ ਇਹਦੇ ਪਾਊਡਰ ਵਾ, ਜਿਹੜੀ ਦੂਸਰੀ ਪੀਲੀ ਹਲਦੀ ਆ, ਉਹਦਾ ਪਾਊਡਰ ਜਿਹੜਾ ਤਕਰੀਬਨ 250 ਰੁਪਏ ਕਿਲੋ ਦਾ ਪਾਊਡਰ ਹੁੰਦਾ ਵਾ। ਤੇ ਜਿਹੜੀ ਇਹ ਹੈਗੀ ਆ ਕਾਲੀ ਹਲਦੀ ਆ, ਇਹ ਤਕਰੀਬਨ 2000 ਰੁਪਏ ਕਿਲੋ ਇਹਦਾ ਪਾਊਡਰ ਹੁੰਦਾ ਹੈਗਾ। ਇਹਦੀ ਖਪਤ ਥੋੜ੍ਹੀ ਘੱਟ ਹੁੰਦੀ ਆ।
ਇਹਦੇ ਬੈਨੀਫਿਟਸ ਕੀ ਨੇ ਭਾਈ ਸਾਹਿਬ ਜਿਹੜੀ ਕਾਲੀ ਹਲਦੀ ਦੇ? ਦੂਸਰੀ ਹਲਦੀ ਤਾਂ ਅਸੀਂ ਘਰਾਂ 'ਚ ਵਰਤਦੇ ਹਾਂ ਆਮ, ਹੈ ਨਾ, ਸਭ ਨੂੰ ਪਤਾ ਹੈ। ਔਰ ਕਾਲੀ ਹਲਦੀ ਦੀ ਜਿਹੜੀ ਵਰਤੋਂ ਆ, ਇਹ ਕਿੱਥੇ ਹੁੰਦੀ ਆ, ਕਿਉਂ ਹੁੰਦੀ ਹੈ, ਕੀ ਫਾਇਦੇ ਨੇ ਇਹਦੇ?
ਇਹਨਾਂ ਜਦੋਂ ਮੈਡੀਕਲ ਗੁਣਾਂ ਕਰਕੇ ਇਹ 'ਚ ਬਹੁਤ ਜ਼ਿਆਦਾ ਗੁਣ ਹੈਗੇ। ਉਹਦੇ ਵਿੱਚ ਇਸ ਤਰ੍ਹਾਂ ਕਿ ਕੋਈ ਵੀ ਇਨਫੈਕਸ਼ਨ ਹੈਗੀ ਸਰੀਰ ਦੀ ਆ, ਜਿੱਦਾਂ ਗੁਰਦੇ ਦੀ ਹੋ ਗਈ, ਲੀਵਰ ਦੀ ਇਨਫੈਕਸ਼ਨ ਆ, ਪੇਟ ਦੀ ਇਨਫੈਕਸ਼ਨ ਵਾ, ਜਾਂ ਕੋਈ ਦਰਦ ਕਿਸੇ ਤਰ੍ਹਾਂ ਦੇ ਵੀ ਆ, ਸਰੀਰ ਦੇ ਅੰਦਰ ਦੇ ਆ ਜਾਂ ਬਾਹਰ ਦੇ ਦਰਦ ਹੈਗੇ, ਸੋਜ ਸਰੀਰ ਦੇ ਅੰਦਰ ਦੀ ਬਾਹਰ ਦੀ, ਉਹਦੇ ਵਾਸਤੇ ਆ। ਫਿਰ ਸਭ ਤੋਂ ਵੱਡੀ ਗੱਲ ਇਹ ਕਿ ਸ਼ੂਗਰ ਵਾਸਤੇ ਬਹੁਤ ਬੈਨੀਫਿਟ ਇਹਦੇ ਹੈਗੇ ਆ। ਬਹੁਤ ਵਧੀਆ ਰਿਜ਼ਲਟ ਇਹਦੇ ਸ਼ੂਗਰ ਦੇ ਮਿਲ ਰਹੇ ਨੇ। ਲੋਕਾਂ ਦੀ ਆ ਫੀਡਬੈਕ ਜਿਹੜੇ ਆ ਕੇ ਸਾਨੂੰ ਦੱਸਦੇ ਵੀ ਅਸੀਂ ਇਨਸੂਲਿਨ ਤੱਕ ਲੈਂਦੇ ਜਿਹੜੇ ਸੀ ਤਾਂ ਕਾਲੀ ਹਲਦੀਆਂ ਜਿਹੜੇ ਠੀਕ ਹੋ ਗਏ ਆ। ਫਿਰ ਹਾਈ ਬੀਪੀ ਵਾਸਤੇ ਬਹੁਤ ਵਧੀਆ ਚੀਜ਼ ਹੈਗੀ, ਹਾਈ ਬੀਪੀ ਨੂੰ ਬਹੁਤ ਜਲਦੀ ਕੰਟਰੋਲ ਕਰਦੀ ਹੈ। ਇਹਦੇ 'ਚ ਗੁਣਾਂ ਕਰਕੇ ਬਹੁਤ ਜਲਦੀ ਤੇ ਲੈਣ ਦਾ ਤਰੀਕਾ ਇਹਦਾ ਕਿ ਸਿਰਫ ਚੁਟਕੀ ਕੁ ਲੈਣੀ ਹੈ ਇੱਕ, ਪਾਣੀ ਵਿੱਚ ਘੋਲ ਕੇ ਜਾਂ ਦੁੱਧ ਵਿੱਚ ਘੋਲ ਕੇ ਲੈਣੀ ਹੈ ਇਹਨੂੰ, ਜਿਹੜਾ ਕਿ ਸਬਜ਼ੀ ਵਿੱਚ ਨਹੀਂ ਪਾਉਣਾ ਇਹਨੂੰ। ਇਹਦੇ ਬਹੁਤ ਬੈਨੀਫਿਟ ਉਹਦਾ ਮਿਲਦੇ।
ਇਹ ਮੈਡੀਕਲੀ ਮਤਲਬ ਅਪਰੂਵਡ ਹੈਗੀ ਆ, ਮੈਡੀਕਲ ਸਾਇੰਸ ਚੋਂ ਉਹ ਕਰਦੇ ਨੇ ਸਿਫਾਰਿਸ਼ ਇਹਦੀ ਵਰਤੋਂ ਵਾਸਤੇ ਜੀ?
ਇੱਕ ਮੈਡੀਕਲ ਦੇ ਵਿੱਚ ਵੀ ਇਹਦੀ ਸਾਡੇ ਕੋਲ ਸੈਂਪਲ ਲੈ ਕੇ ਸਾਰੇ ਆਪਣੇ ਸਾਡੇ ਆ ਗੁਰੂ ਨਾਨਕ ਯੂਨੀਵਰਸਿਟੀ ਦੇ ਜਿਹੜੇ ਐਗਰੀਕਲਚਰ ਹੈੱਡ ਵਾ, ਉਹਨਾਂ ਨੇ ਸਾਡੇ ਕੋਲ ਕੱਲ੍ਹ ਇਹਦੇ ਸੀਡ ਵੀ ਮੰਗਾਏ ਆ, ਆਪ ਵੀ ਪਹਿਲੇ ਖੇਤੀ ਕਰ ਰਹੇ ਨੇ, ਉਹਨਾਂ ਸਾਡੇ ਕੋਲ ਸੈਂਪਲ ਵੀ ਜਿਹੜੇ ਲੈ ਕੇ ਭੇਜੇ ਦੇ ਆ। ਪਹਿਲਾਂ ਵੀ ਅਸੀਂ ਜਿਹੜੀ ਡੀਏਵੀ ਯੂਨੀਵਰਸਿਟੀ ਚ ਆਪਣੇ ਜਲੰਧਰ ਹੈਗੀ, ਉੱਥੇ ਵੀ ਉਹਨਾਂ ਨੂੰ ਦੇ ਕੇ ਸਾਰੇ ਕੋਲ ਆਏ ਆ। ਇਹਦੀ ਖੋਜ ਸਾਰੀ ਚੱਲ ਰਹੀ ਆ, ਲੇਕਿਨ ਇਹ ਜਿੰਨੀ ਫੀਡਬੈਕ ਹੈ ਸਾਰੇ ਲੋਕਾਂ ਦੇ ਉੱਤੋਂ ਆ ਰਹੀ ਵੀ ਜਿਹਨਾਂ ਜਿਹਨਾਂ ਨੂੰ ਬੈਨੀਫਿਟ, ਉਹ ਆਪ ਹੀ ਅਗਾੜੀ ਜਾ ਕੇ ਤੇ ਮੈਨੂੰ ਦੱਸਦਾ ਵੀ ਮੈਂ ਇੰਨਾ ਠੀਕ ਹੈਲਦੀ ਤੋਂ ਹੋ ਗਿਆ।
ਔਰ ਭਾਈ ਸਾਹਿਬ, ਇਹਦੇ 'ਚ ਇਹਦੀ ਤੋਂ ਜਿਹੜੀ ਆਪ ਲਗਾ ਰਹੇ ਹੋ ਤਾਂ ਫਿਰ ਮੰਡੀਕਰਨ ਹੋ ਜਾਂਦਾ ਤੁਹਾਡਾ ਜਾਂ ਕੋਈ ਦਿੱਕਤ ਨਹੀਂ ਆ ਰਹੀ? ਕਿੱਥੇ ਵੇਚਦੇ ਹੋ ਇਹਨੂੰ?
ਦੇਖੋ, ਪਹਿਲਾਂ ਅਸੀਂ ਥੋੜ੍ਹੇ ਰਕਬੇ ਤੋਂ ਸ਼ੁਰੂ ਕੀਤਾ ਸੀਗਾ ਤੇ ਇਸ ਟਾਈਮ ਸਾਨੂੰ 4-5 ਸਾਲ ਹੋ ਗਏ ਇਹਨੂੰ ਕਰਦਿਆਂ ਨੂੰ, 4 ਕਨਾਲ ਤੇ ਅਸੀਂ ਪਹੁੰਚੇ ਹਾਂ। ਅਸੀਂ 10-10 ਮਰਲੇ ਤੋਂ ਕਨਾਲ ਕਨਾਲ ਥਾਂ ਤੋਂ ਵਧਾਉਂਦੇ ਵਧਾਉਂਦੇ, ਜਿੱਦਾਂ ਇਹਦੀ ਸਾਨੂੰ ਅਗਾੜੀ ਖਪਤ ਮਿਲਦੀ ਆ, ਲੋਕਾਂ ਨੂੰ ਇਹਦੀ ਜ਼ਰੂਰਤ ਪੈਂਦੀ, ਉਸ ਹਿਸਾਬ ਨਾਲ ਇਹਦੀ ਪੈਦਾਵਾਰ ਵਧਾਈ ਜਾਂਦੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਹਦੀ ਕਾਸ਼ਤ ਕਰਦਿਆਂ ਨੂੰ?
ਸਾਨੂੰ ਤਕਰੀਬਨ 4-5 ਸਾਲ ਹੋ ਗਏ ਇਹਨੂੰ ਕਰਦਿਆਂ ਨੂੰ।
ਤੇ ਹਰ ਸਾਲ ਵਧਾਇਆ ਹੀ ਹੈ ਰਕਬਾ?
ਹਰ ਸਾਲ ਰਕਬਾ ਵਧਾਉਂਦੇ ਆ, ਜਿਉਂ ਜਿਉਂ ਡਿਮਾਂਡ ਵੱਧਦੀ ਤਾਂ ਰਕਬਾ ਵਧਾ ਲੈਂਦੇ ਹਾਂ।
ਬਹੁਤ ਧੰਨਵਾਦ। ਸੋ ਕਿਸਾਨ ਵੀਰ ਗੁਰਦਿਆਲ ਸਿੰਘ ਹੁਣਾਂ ਨੇ ਦੱਸਿਆ ਕਿ ਕਾਲੀ ਹਲਦੀ ਜਿਹੜੀ ਹੈ ਉਹ ਵੀ ਬਹੁਤ ਬੈਨੀਫੀਸ਼ੀਅਲ ਹੈ, ਪੈਸਿਆਂ ਦੇ ਪੱਖ ਤੋਂ, ਆਮਦਨ ਦੇ ਪੱਖ ਤੋਂ ਵੀ, ਔਰ ਜਿਹੜੀਆਂ ਵੱਖ-ਵੱਖ ਸਰੀਰਕ ਸਮੱਸਿਆਵਾਂ ਨੇ ਉਹਨਾਂ ਦੇ ਪੱਖ ਤੋਂ ਵੀ। ਔਰ ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜੀ ਹਲਦੀ ਹੈ ਇਹ ਕਾਸ਼ਤ ਕਰਨ ਵਾਲਿਆਂ ਨੂੰ ਵੀ ਫਾਇਦਾ ਦੇਵੇਗੀ ਔਰ ਜਿਹੜੀ ਇਹਦੀ ਵਰਤੋਂ ਕਰਦੇ ਨੇ ਉਹਨਾਂ ਲਈ ਵੀ ਬੈਨੀਫੀਸ਼ੀਅਲ ਹੋਵੇਗੀ। ਅੱਜ ਦੀ ਪੇਸ਼ਕਸ਼ ਵਿੱਚ ਇੰਨਾ ਹੀ। ਮੈਂ ਹਰਮਨਪ੍ਰੀਤ ਸਿੰਘ, Jagbani ਟੀਵੀ, ਗੁਰਦਾਸਪੁਰ।